ਕਿੰਨੀ ਤਗੜੀ ਚੋਟ ਹੈ ਮੇਰੇ ਮਾਲਕ ਦੀ। ਪਰ ਇਹਨਾਂ ਸ਼ਬਦਾਂ ਦਾ ਨਾ ਕੀਰਤਨ ਹੋਏਗਾ, ਨਾ ਕਦੀ ਕਥਾ ਹੋਏਗੀ। ਤੇ ਅਸੀਂ ਪਤਾ ਕੀ ਕਰਦੇ ਹਾਂ? ਅਸੀਂ ਅੱਜ ਉਹਨਾਂ ਲੋਕਾਂ ਨੂੰ ਜ਼ਿਆਦਾ ਅਹਿਮੀਅਤ ਦੇਣ ਲੱਗ ਗਏ ਜਿਹੜੇ, ਮੈਨੂੰ ਮਾਫ ਕਰਿਓ, ਗੁਰੂ ਦੇ ਕੀਰਤਨੀਏ, ਗੁਰੂ ਦੇ ਪ੍ਰਚਾਰਕ, ਗੁਰੂ ਦੇ ਰਾਗੀ ਢਾਡੀ, ਜਿਹੜੇ ਖਾਂਦੇ ਗੁਰੂ ਰਾਮਦਾਸ ਦਾ ਨੇ, ਜਿਹੜੇ ਖਾਂਦੇ ਗੁਰੂ ਗ੍ਰੰਥ ਸਾਹਿਬ ਦਾ ਨੇ ਦਿੱਤਾ ਹੋਇਆ, ਪ੍ਰਮਾਤਮਾ ਦਾ ਦੱਦਾ ਦਾਤਾ ਏਕ ਹੈ ਸਭ ਕੋ ਦੇਵਣਹਾਰ, ਜਿਹੜੇ ਖਾਂਦੇ ਤੇ ਉਸ ਮਾਲਕ ਦਾ ਨੇ, ਪਰ ਵਡਿਆਈਆਂ ਪਤਾ ਕਿਹਦੀਆਂ ਕਰਦੇ ਨੇ? ਦੂਜਿਆਂ ਦੀਆਂ ਜਾ ਕੇ, ਸਾਧ ਬਾਬਿਆਂ ਦੀਆਂ। ਪ੍ਰਮਾਣ ਗੁਰੂ ਗ੍ਰੰਥ ਸਾਹਿਬ ਦਾ ਦੇਣਗੇ, ਕਹਿਣਗੇ ਫਲਾਣੇ ਮਹਾਂਪੁਰਖ ਆਖਦੇ ਨੇ। ਕਮਾਲ ਦੀ ਗੱਲ ਹੈ। ਮੰਦਰਾਂ ਦੇ ਵਿੱਚ ਕੀਰਤਨ ਹੋ ਗਿਆ ਜੀ, ਮੰਦਰਾਂ ਦੇ ਵਿੱਚ। ਤੁਸੀਂ ਇੰਟਰਨੈਟ ਉੱਤੇ ਜਾ ਕੇ ਵੀਡੀਓ ਵੇਖ ਲਿਓ। ਅਸੀਂ ਸੁਣਿਆ ਉਹਨਾਂ ਨੂੰ, ਗਣੇਸ਼ ਦੀ ਮੂਰਤੀ ਲੱਗੀ ਹੋਈ ਹੈ, ਗਣੇਸ਼ ਦੀ ਮੂਰਤੀ, ਰਾਮਚੰਦਰ ਸੀਤਾ ਦੀ ਮੂਰਤੀ ਲੱਗੀ ਹੋਈ ਹੈ, ਉੱਥੇ ਬਹਿ ਕੇ ਕੀਰਤਨ ਕੀਤਾ ਜਾ ਰਿਹਾ। ਇੱਥੋਂ ਤੱਕ ਇਹ ਸੱਤਿਆ ਸਾਈਂ ਨਹੀਂ ਹੈਗਾ ਜਿਹੜਾ, ਉਹਦੀ ਫੋਟੋ ਵੀ ਉੱਥੇ ਲੱਗੀ ਹੋਈ, ਉੱਥੇ ਬਹਿ ਕੇ ਕੀਰਤਨ ਕੀਤਾ ਜਾ ਰਿਹਾ, ਥਾਲੀਆਂ ਘੁਮਾਈਆਂ ਜਾ ਰਹੀਆਂ, ਤੇ ਅਸੀਂ ਉਹਨਾਂ ਨੂੰ ਸੱਦਦੇ ਹਾਂ। ਇੰਟਰਨੈਟ ਉੱਤੇ ਜਾ ਕੇ ਵੀਡੀਓ ਵੇਖ ਲਿਓ, ਸਭ ਕੁਝ ਹੋਇਆ ਉੱਥੇ। ਪਰ ਸਾਨੂੰ ਗੁਰੂ ਦੀ ਵਿਚਾਰ ਭੁੱਲ ਗਈ ਨਾ ਵੀ ਗੁਰੂ ਪਾਤਸ਼ਾਹ ਤੇ ਉੱਥੇ ਜਾ ਕੇ ਖੰਡਨ ਕਰਕੇ ਆਏ ਸੀ, ਜਦੋਂ ਕਹਿ ਕੇ ਆਏ ਸੀ, ਗਗਨ ਮੈਂ ਥਾਲ ਰਵਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਮੇਰੇ ਮਾਲਕ ਤੇ ਉਹਨਾਂ ਨੂੰ ਸਮਝਾ ਕੇ ਆਏ, ਭਲੇ ਉਹ ਆਹ ਕੰਮ ਨਾ ਕਰੋ, ਤੇ ਜਿੱਥੇ ਅੱਜ ਆਹ ਕੰਮ ਹੋ ਰਹੇ ਹੁੰਦੇ ਨੇ, ਸਾਡੇ ਹੀ ਵੀਰ ਜਾ ਕੇ ਉੱਥੇ ਕੀਰਤਨ ਕਰ ਆਉਂਦੇ ਨੇ। ਕਮਾਲ ਦੀ ਗੱਲ ਹੈ। ਸਾਨੂੰ ਕਦੋਂ ਸੱਚ ਦਾ ਗਿਆਨ ਮਿਲੇਗਾ? ਕਿ ਅਸੀਂ ਰੋਟੀਆਂ ਕਾਰਨ ਪੂਰੇ ਤਾਲ ਬਸ ਇੱਥੋਂ ਤੱਕ ਹੀ ਸੀਮਤ ਹਾਂ, ਕੇਵਲ ਰੋਟੀਆਂ ਕਰਕੇ? ਨਹੀਂ, ਗੁਰੂ ਪਾਤਸ਼ਾਹ ਨੇ ਕਿਸੇ ਦੂਜੇ ਦੇ ਵੱਲ, ਅਸੀਂ ਕਹਿੰਦੇ ਆ ਨਾ, ਵੇਖੋ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੇ ਲਈ ਇੰਨਾ ਕੁਝ ਕੀਤਾ, ਉਹਨਾਂ ਨੇ ਮੁੱਲ ਨਹੀਂ ਪਾਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚਾਰ ਸਾਹਿਬਜ਼ਾਦੇ ਕਿਸੇ ਦੂਜਿਆਂ ਵਾਸਤੇ ਨਹੀਂ, ਸਾਡੇ ਵਾਸਤੇ ਵਾਰੇ ਸੀ। ਅਸੀਂ ਕਿੰਨਾ ਕੁ ਪਾ ਲਿਆ ਹੈ? ਅਸੀਂ ਕਿੰਨਾ ਕੁ ਪਾ ਲਿਆ? ਚਾਰ ਸਾਹਿਬਜ਼ਾਦੇ, ਇਹੀ ਗੱਲ ਕਹੀ ਸੀ ਨਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਸਾਡੇ ਵਾਸਤੇ ਕੀਤਾ ਸੀਗਾ, ਸਾਨੂੰ ਆਪਣਾ ਪੁੱਤਰ ਆਖਿਆ ਸੀ। ਪਰ ਅੱਜ ਉਹਨਾਂ ਦਾ ਪੁੱਤਰ ਅਖਵਾਉਣ ਵਾਲਾ ਕੇਵਲ ਜ਼ੁਬਾਨ ਤੋਂ ਤਾਂ ਸਭ ਕੁਝ ਕਹਿੰਦਾ ਏ ਵੀ ਜ਼ੁਬਾਨ ਤੋਂ ਮੈਂ ਬੜਾ ਤਗੜਾ ਧਰਮੀ ਆ, ਪਰ ਜੀਵਨ ਦੇ ਵਿੱਚ ਉਹ ਵਿਚਾਰ ਕੋਈ ਨਹੀਂ ਹੈਗੀ। ਤੇ ਮੇਰੇ ਮਾਲਕ ਨੇ ਇਹ ਵੀ ਗੱਲ ਆਖੀ, ਕਹਿੰਦੇ ਕਰ ਲੈ ਕੀਰਤਨ ਭਲਿਆ, ਕਰ ਲੈ ਤੂੰ ਕਥਾ, ਪਰ ਜੇ ਤੇਰੇ ਜੀਵਨ ਵਿੱਚ ਵਿਚਾਰ ਨਹੀਂ ਨਾ, ਫਿਰ ਕੋਈ ਫਾਇਦਾ ਨਹੀਂ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਕਹਿੰਦੇ ਜੇ ਤੇਰੇ ਅੰਦਰ ਕਪਟ ਹੈ ਨਾ, ਤੇ ਤੇਰਾ ਕੀਰਤਨ ਕੀਤਾ ਹੋਇਆ, ਤੇਰੀ ਕਥਾ ਕੀਤੀ ਹੋਈ, ਤੇਰੀਆਂ ਢਾਡੀ ਵਾਰਾਂ ਗਾਈਆਂ ਹੋਈਆਂ, ਤੇਰਾ ਪਾਠ ਕੀਤਾ ਹੋਇਆ, ਕਹਿੰਦੇ ਰੋਣਾ ਧੋਣਾ ਹੀ ਹੈ, ਹੋਰ ਕੱਖ ਵੀ ਨਹੀਂ ਹੈਗਾ।
ਗੁਰੂ ਰਾਮਦਾਸ ਜੀ ਆਖ ਰਹੇ, ਹੁਣ ਮੈਂ ਕਿਸੇ ਨੂੰ ਕਹਾਂ, ਕੋਈ ਕਥਾ ਕਰਕੇ ਉਤਰਿਆ ਹੋਵੇ, ਕੋਈ ਕੀਰਤਨ ਕਰਕੇ ਉਤਰਿਆ ਹੋਵੇ, ਮੈਂ ਕਹਾਂ ਭਾਈ ਸਾਹਿਬ ਜੀ ਤੁਸੀਂ ਤੇ ਰੋਣਾ ਧੋਣਾ ਕੀਤਾ, ਕਿੰਨਾ ਗੁੱਸਾ ਲੱਗੇਗਾ। ਕੋਈ ਮੈਨੂੰ ਕਹਿ ਦੇ ਵੀ ਤੂੰ ਰੋਣਾ ਧੋਣਾ ਕੀਤਾ, ਕਿੰਨਾ ਗੁੱਸਾ ਲੱਗੇਗਾ। ਪਰ ਗੁਰੂ ਰਾਮਦਾਸ ਜੀ ਕਹਿ ਰਹੇ ਨੇ, ਕਹਿੰਦੇ ਭਲਿਆ ਜੇ ਤੇਰੇ ਜੀਵਨ ਵਿੱਚ ਵਿਚਾਰ ਨਹੀਂ ਗੁਰੂ ਦੇ ਸ਼ਬਦ ਦੀ, ਤੇ ਤੂੰ ਰੋਣਾ ਧੋਣਾ ਹੀ ਕਰਦਾ ਪਿਆ। ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜੀਵਨ ਦੇ ਵਿੱਚ ਸਹਿਜ ਵਾਲੀ ਗੱਲ ਤੇ ਕਿਤੇ ਆਈ ਕੋਈ ਨਹੀਂ ਹੈਗੀ, ਉਹ ਤੇ ਆਈ ਨਹੀਂ। ਬਾਬਾ ਕਬੀਰ ਜੀ ਨੇ ਆਖਿਆ, ਜਬ ਹਮ ਏਕੋ ਏਕ ਕਰ ਜਾਣਿਆ, ਕਹਿੰਦੇ ਜਦੋਂ ਮੈਂ ਇੱਕ ਕਰਕੇ ਜਾਣ ਲਿਆ ਵੀ ਪ੍ਰਮਾਤਮਾ ਇੱਕ ਹੀ ਹੈ, ਪ੍ਰਮਾਤਮਾ ਬਹੁਤੇ ਨਹੀਂ ਹੈਗੇ। ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਗਾਂ ਕਾਹੇ ਦੁੱਖ ਮਾਨਿਆ। ਕਹਿੰਦੇ ਦੁਨੀਆ ਦੇ ਲੋਕਾਂ ਨੂੰ ਬੜਾ ਦੁੱਖ ਲੱਗਾ ਜਦੋਂ ਮੈਂ ਇੱਕ ਰੱਬ ਦੀ ਗੱਲ ਕੀਤੀ, ਦੁਨੀਆ ਦੇ ਲੋਕਾਂ ਨੂੰ ਬੜਾ ਦੁੱਖ ਲੱਗਾ।